ਮੈਮ, ਤੁਸੀਂ ਰੋਜ਼ ਕਿੰਨੇ ਹੀ ਸਟੂਡੈਂਟ ਨੂੰ ਮਿਲਦੇ ਹੋ ਹਨਾ ਵਿਦੇਸ਼ ਜਾਣ ਵਾਲੇ, ਤਾਂ ਇੱਕ ਹੋਰ ਜਿਵੇਂ ਅੱਜ ਕੱਲ੍ਹ ਹੋਇਆ ਕਿ ਸਟੂਡੈਂਟ ਕਨਫਿਊਜ਼ ਹੈ ਵੀ canada ਜਾਵੇ, australia ਜਾਵੇ, ਯੂਕੇ ਜਾਵੇ, ਕਿੱਥੇ ਕਿਹੜੇ ਮੁਲਕ ਦੇ ਵਿੱਚ ਜਾਵੇ ਜਿੱਥੇ ਉਸਦਾ ਫਿਊਚਰ ਹੈ ਜਿਹੜਾ ਵਧੀਆ ਬ੍ਰਾਈਟ ਹੋ ਸੋਚਦਾ ਹੋਵੇ ਮੇਰਾ ਭਵਿੱਖ ਉੱਥੇ ਅੱਛਾ ਹੋ ਸਕਦਾ ਹੈ, ਸਟੱਡੀ ਦੇ ਨਾਲ ਨਾਲ ਕੰਮ ਵੀ ਮਿਲ ਸਕਦਾ ਹੈ, ਉਹ ਆਪਣੀ ਜਿਹੜੀ ਆਰਥਿਕ ਸਥਿਤੀ ਹੈ ਉਹ ਵੀ ਸੁਧਾਰ ਸਕਦਾ ਹੈ। ਤੇ ਕੀ ਲੱਗਦਾ ਕਿਹੜੀ ਕੰਟਰੀ ਦੇ ਵਿੱਚ ਜ਼ਿਆਦਾ ਇੰਟਰਸਟ ਹੈਗਾ ਇਸ ਟਾਈਮ ਸਟੂਡੈਂਟਸ ਦਾ, ਕਿਸ ਤਰ੍ਹਾਂ ਦੇ ਸਟੂਡੈਂਟਸ ਜਾਂ ਪੇਰੈਂਟਸ ਤੁਹਾਡੇ ਨਾਲ ਆਉਂਦੇ ਆ, ਗੱਲਬਾਤ ਕਰਦੇ ਆ?
ਹਾਂਜੀ ਸਰ, ਜਿਵੇਂ ਕਿ ਸਟੂਡੈਂਟਸ ਆਪਣੇ ਪ੍ਰੋਫਾਈਲ ਦੇ ਹਿਸਾਬ ਨਾਲ ਆਉਂਦੇ ਹੈ ਕਿ ਕਿਸੇ ਨੇ ਪਲੱਸ ਟੂ ਕੀਤੀ ਹੈ, ਕਿਸੇ ਨੇ ਗ੍ਰੈਜੂਏਸ਼ਨ ਕੀਤੀ ਹੈ, ਕਿਸੇ ਨੇ ਮਾਸਟਰਸ ਵੀ ਕੀਤੀ ਹੁੰਦੀ ਹੈ, ਤੇ ਅਸੀਂ ਪ੍ਰੋਫਾਈਲ ਦੇਖ ਕੇ ਕਿ ਹਾਂਜੀ ਉਹਨਾਂ ਦੀ ਕੁਆਲੀਫਿਕੇਸ਼ਨ, ਪਰਸੈਂਟੇਜ, ਫੰਡਿੰਗ ਕੀ ਹੈਗੀ ਉਹਨਾਂ ਕੋਲ, ਆਈਲੈਟਸ ਸਕੋਰ ਕੀ ਹੈਗਾ, ਸਾਰਾ ਦੇਖ ਕੇ ਅਸੀਂ ਪ੍ਰੋਪਰ ਬੱਚੇ ਨੂੰ ਕੰਟਰੀ ਡਿਸਾਈਡ ਕਰਕੇ ਦਿੰਦੇ ਹਾਂ ਕਿ ਤੁਹਾਡੇ ਪ੍ਰੋਫਾਈਲ ਦੇ ਹਿਸਾਬ ਨਾਲ ਤੁਸੀਂ ਇਸ ਕੰਟਰੀ ਲਈ ਐਲੀਜੀਬਲ ਹੋ। ਉਹਨਾਂ ਨੂੰ ਸਾਰਾ ਪ੍ਰੋਸੈਸ ਸਮਝਾਉਂਦੇ ਹਾਂ। ਜੇ ਰਹੀ ਗੱਲ ਕੰਟਰੀ ਦੀ, ਤਾਂ ਕੰਟਰੀ ਦੇ ਵਿੱਚ ਦੇਖੋ, ਚਾਹੇ ਤੁਸੀਂ australia ਜਾਓ, ਯੂਕੇ ਜਾਓ, ਯੂਐਸ ਜਾਓ, canada, ਸਟੱਡੀ ਦੀ ਆਪਣੀ ਇੱਕ ਵੈਲਿਊ ਹੁੰਦੀ ਹੈ ਤੇ ਉਹ ਤੁਸੀਂ ਜਿਹੜੀ ਮਰਜ਼ੀ ਕੰਟਰੀ ਤੋਂ ਕਰੋ, ਸਟੱਡੀ ਦੀ ਵੈਲਿਊ ਹਰ ਕੰਟਰੀ ਦੀ ਆਪਣੀ ਆਪਣੀ ਹੈਗੀ ਹੈ। ਐਜੂਕੇਸ਼ਨ ਹੱਬ ਲਈ ਯੂਕੇ ਵੀ ਫੇਮਸ ਹੈ ਜੀ, australia ਵੀ ਹੈਗਾ, ਯੂਐਸ ਵੀ ਹੈਗਾ, canada ਵੀ ਹੈਗਾ। ਬੱਚੇ australia ਇਸ ਲਈ ਜਾਣਾ ਚਾਹੁੰਦੇ ਆ, australia 'ਚ ਪੜ੍ਹਾਈ ਅੱਛੀ ਹੈਗੀ ਹੈ, ਹਾਈ ਕੁਆਲਿਟੀ ਆਫ ਐਜੂਕੇਸ਼ਨ ਹੈਗਾ ਤੇ ਨਾਲ ਦੇ ਨਾਲ ਕੰਮ ਵੀ ਵਧੀਆ ਹੈਗਾ ਉੱਥੇ, ਕੰਮ ਦੀ ਕੋਈ ਬੱਚਿਆਂ ਨੂੰ ਦਿੱਕਤ ਨਹੀਂ ਆਉਂਦੀ। ਮਤਲਬ ਬੇਸਿਕਲੀ ਬੱਚਾ ਆਪਣੀ ਪੜ੍ਹਾਈ ਦੇ ਨਾਲ ਨਾਲ ਆਪਣਾ ਥੋੜਾ ਬਹੁਤ ਗੁਜ਼ਾਰਾ ਕਰਨ ਵਾਸਤੇ ਕੰਮ ਕਰਦੇ ਆ, ਜਿਹੜੇ ਪਾਰਟ ਟਾਈਮ ਕੰਮ ਕਰਦੇ ਆ, ਉਹਦੀ ਆਪਸ਼ਨ ਅੱਛੀ ਹੈਗੀ ਹੈ। ਸਾਰੀ ਕੰਟਰੀ 'ਚ ਹੈਗੀ ਹੈ, ਬਟ ਕੰਪੇਅਰ ਕਰੀਏ ਤਾਂ australia 'ਚ ਜ਼ਿਆਦਾ ਹੈ ਕੰਮ ਐਜ਼ ਕੰਪੇਅਰ ਟੂ canada ਦੇ ਵਿੱਚ, ਯੂਕੇ ਦੇ ਵਿੱਚ, ਯੂਐਸ ਦੇ ਵਿੱਚ ਵੀ ਠੀਕ ਹੈ, ਬਟ australia 'ਚ ਕੰਮ ਵਧੀਆ ਹੈ ਤੇ ਬੱਚਾ ਪੜ੍ਹਾਈ ਦੇ ਨਾਲ ਨਾਲ ਆਪਣਾ ਖਰਚਾ ਜਿਹੜਾ ਹੈਗਾ, ਜਿਹੜਾ ਵੀ ਛੋਟਾ ਮੋਟਾ, ਉਹ ਕੱਢ ਸਕਦਾ ਹੈ australia ਦੇ ਵਿੱਚ। ਉਹਨਾਂ ਨੂੰ ਇੰਨੀ ਕੋਈ ਪ੍ਰੋਬਲਮ ਨਹੀਂ ਆਉਂਦੀ ਹੈ ਤੇ ਉਹਨਾਂ ਨੂੰ ਆਪਣੇ ਅਦਰ ਸਟੂਡੈਂਟਸ, ਇੰਟਰਨੈਸ਼ਨਲ ਸਟੂਡੈਂਟਸ ਹੈਗੇ, ਉਹਨਾਂ ਨਾਲ ਉਹ ਐਕੋਮੋਡੇਸ਼ਨ ਸ਼ੇਅਰ ਕਰਦੇ, ਬਹੁਤ ਚੀਜ਼ਾਂ 'ਚ ਹੈਲਪ ਹੋ ਜਾਂਦੀ ਹੈ ਬੱਚਿਆਂ ਨੂੰ।
ਹੂੰ
ਤੇ ਬੱਚੇ australia ਚੂਜ਼ ਇਸੇ ਕਰਕੇ ਕਰਦੇ ਆ, ਸਟੱਡੀ ਵਧੀਆ ਹੈ ਐਜੂਕੇਸ਼ਨ ਵਾਈਜ਼ ਐਂਡ ਉੱਥੇ ਦੇ living expense as compare to other country reasonable ਹੈਗੇ ਹੈ ਤੇ ਸਾਰਾ ਕੁਝ ਅਫੋਰਡੇਬਲ ਹੈ।
ਹੂੰ
ਇਸ ਕਰਕੇ ਬੱਚੇ ਆਪਣਾ ਕੰਮ ਕੁਮ ਸਾਰਾ ਕੁਝ ਵੇਖ ਕੇ australia choose ਕਰਦੇ ਆ ਤੇ ਅਸੀਂ ਵੀ ਪ੍ਰੋਫਾਈਲ ਦੇ ਹਿਸਾਬ ਨਾਲ ਹੀ ਬੱਚੇ ਨੂੰ ਗਾਈਡ ਕਰਦੇ ਹਾਂ ਕਿ ਤੁਸੀਂ ਕਿਹੜੀ ਕੰਟਰੀ ਲਈ ਐਲੀਜੀਬਲ ਹੋ, ਤੁਹਾਡੀ ਐਲੀਜੀਬਿਲਟੀ ਕਿਹੜੀ ਕੰਟਰੀ ਲਈ ਬਣਦੀ ਹੈ, because ਅਸੀਂ ਸਾਰਾ ਕੁਝ ਓਵਰਆਲ ਬੱਚੇ ਦਾ ਪ੍ਰੋਫਾਈਲ ਦੇਖਣਾ ਹੈ, ਉਹਨਾਂ ਦੀ ਇਨਕਮ, ਉਹਨਾਂ ਦੇ ਫੰਡਿੰਗ ਫੰਡਿੰਗ ਐਵਰੀਥਿੰਗ, ਉਸ ਹਿਸਾਬ ਨਾਲ ਅਸੀਂ ਬੱਚਿਆਂ ਨੂੰ ਗਾਈਡ ਕਰਦੇ ਹਾਂ।
ਹੂੰ ਬਿਲਕੁਲ, ਜਿਹੜੇ ਵੀ ਦਰਸ਼ਕ ਸਾਡਾ ਸ਼ੋਅ ਦੇਖ ਰਹੇ ਆ ਉਹਨਾਂ ਨੂੰ ਦੱਸ ਦਿੰਦੇ ਆ ਕਿ ਸਾਡੇ ਨਾਲ ਜਪ study abroad ਤੋਂ ਮੀਨਾਕਸ਼ੀ ਮੈਮ ਨੇ, ਬਹੁਤ ਹੀ ਲੰਬਾ ਤਜਰਬਾ ਇਹਨਾਂ ਦਾ, ਲਗਾਤਾਰ ਸਟੂਡੈਂਟ ਨੂੰ ਸਰਵਿਸਿਜ਼ ਦੇ ਰਹੇ ਆ study visa related, tourist visa related. ਤਾਂ ਤੁਸੀਂ ਸਕਰੀਨ ਤੇ ਆ ਰਹੇ ਨੰਬਰ ਤੇ ਕਾਲ ਕਰਕੇ ਅਪਾਇੰਟਮੈਂਟ ਬੁੱਕ ਕਰ ਸਕਦੇ ਹੋ, ਇਹਨਾਂ ਨੂੰ ਮਿਲ ਸਕਦੇ ਹੋ।
ਮੋਹਾਲੀ ਸੱਤ ਫੇਸ ਦੇ ਵਿੱਚ ਜਪ study abroad ਦਾ ਆਫਿਸ ਹੈ। ਇਸ ਤੋਂ ਇਲਾਵਾ ਜਲੰਧਰ, ਰਾਏਕੋਟ ਔਰ ਖੰਨਾ ਦੇ ਵਿੱਚ ਵੀ ਜਪ study abroad ਦੇ ਆਫਿਸ ਹੈਗੇ ਆ। ਕਿਸੇ ਵੀ ਨੇੜਲੇ ਆਫਿਸ ਤੁਸੀਂ ਵਿਜ਼ਿਟ ਕਰ ਸਕਦੇ ਹੋ, ਜਾਣਕਾਰੀ ਹਾਸਲ ਕਰ ਸਕਦੇ ਹੋ। ਬਹੁਤ ਹੀ ਸਟੂਡੈਂਟਸ ਦੇ ਵੀਜ਼ੇ ਆ ਰਹੇ ਆ। ਪਿੱਛੇ ਅਸੀਂ ਇੱਕ ਸਟੂਡੈਂਟ ਨੂੰ ਮਿਲਵਾਇਆ ਵੀ ਸੀ ਜੋ ਕਿ ਤਕਰੀਬਨ ਦੋ ਹਜ਼ਾਰ ਬਾਈ ਪਾਸ ਆਊਟ ਸੀਗੀ ਬੱਚੀ, ਔਰ ਉਹਨਾਂ ਦੇ ਜਿਹੜੇ ਪੇਰੈਂਟਸ ਸੀਗੇ ਉਹਨਾਂ ਦੇ ਵੀ ਕੋਈ ਪ੍ਰੋਫਾਈਲ ਬਹੁਤੀ ਆਪਾਂ ਕਹਿ ਦਈਏ ਫੰਡਿੰਗ ਵਾਲੀ ਨਹੀਂ ਸੀ ਜਾਂ ਬਹੁਤ ਵਧੀਆ ਨਹੀਂ ਆਪਾਂ ਕਹਿ ਸਕਦੇ ਖਾਸ ਤੌਰ ਤੇ ਫੰਡਸ ਨੂੰ ਲੈ ਕੇ, ਔਰ ਉਹਨਾਂ ਦਾ australia ਦਾ ਵੀਜ਼ਾ ਆਇਆ ਸੀ। ਸਾਡੇ ਸ਼ੋਅ ਦੇ ਵਿੱਚ ਉਹ ਜੁੜੇ ਸੀਗੇ। ਇਸੇ ਤਰੀਕੇ ਦੇ ਨਾਲ ਜੇਕਰ ਤੁਸੀਂ australia, ਜਿਵੇਂ ਮੈਮ ਨੇ ਕਿਹਾ ਕਿ australia ਦੇ ਵਿੱਚ ਕਾਫੀ ਅੱਛਾ ਫਿਊਚਰ ਸਟੂਡੈਂਟ ਆਪਣਾ ਦੇਖ ਰਿਹਾ, ਤਾਂ ਤੁਸੀਂ ਉਸ ਦੇ ਲਈ ਇਹਨਾਂ ਨੂੰ ਮਿਲ ਕੇ ਜਾਣਕਾਰੀ ਹਾਸਲ ਹੈ ਜਿਹੜੀ ਕਰ ਸਕਦੇ ਹੋ। ਮੈਮ, ਤੁਸੀਂ ਹੁਣੇ ਕਿਹਾ ਕਿ australia ਕਾਫੀ ਅੱਛੀ ਕੰਟਰੀ ਹੈ ਅਦਰ ਦੈਨ ਅਦਰ ਕੰਟਰੀਜ਼ ਜਿਹੜੀਆਂ ਵੀ ਹੈਗੀਆਂ ਨੇ ਹਨਾ ਉਹਨਾਂ ਤੋਂ, ਪਰ ਪ੍ਰੋਫਾਈਲ ਜਿਹੜੀ ਐਲੀਜੀਬਲ ਨਹੀਂ ਹੁੰਦੀ ਕਈ ਵਾਰੀ ਸਟੂਡੈਂਟਸ ਦੀ।
ਜੀ।
ਆਪਾਂ ਦੇਖਦੇ ਹਾਂ ਵੀ ਗੈਪ ਵਾਲੇ ਸਟੂਡੈਂਟ ਦਾ ਵੀਜ਼ਾ ਨਹੀਂ ਆਉਂਦਾ, ਜੀਐਸਟੀ ਕ੍ਰਾਈਟੇਰੀਆ ਮੀਟ ਨਹੀਂ ਹੁੰਦਾ, ਸਟੂਡੈਂਟ ਬਹੁਤ ਲੰਬਾ ਸਮਾਂ ਵੇਟ ਕਰਨਾ ਪੈਂਦਾ, ਯਾਨੀ ਕਿ australia ਬਹੁਤ ਸਟ੍ਰਿਕਟ ਹੈ। ਤੇ ਕਿਸ ਤਰ੍ਹਾਂ ਦੀਆਂ ਪ੍ਰੋਫਾਈਲਸ ਵਾਲੇ ਬੱਚੇ ਨੇ ਜਿਹੜੇ australia ਵੀਜ਼ਾ ਅਪਲਾਈ ਕਰ ਲੈਣ ਉਹਨਾਂ ਦੇ ਔਰ ਵੀਜ਼ਾ ਉਹਨਾਂ ਦਾ ਆ ਵੀ ਰਿਹਾ, ਇਸ ਤਰ੍ਹਾਂ ਦੀਆਂ ਪ੍ਰੋਫਾਈਲਸ ਕਿਹੜੀਆਂ ਹੈਗੀਆਂ?
ਸਰ, australia ਦੇ ਵਿੱਚ ਬੇਸਿਕਲੀ ਕੀ ਹੁੰਦਾ ਹੈ ਕਿ ਦੇਖੋ, ਕੰਟਰੀ ਚਾਹੇ ਤੁਸੀਂ australia ਲੈ ਲਓ ਜਾਂ ਹੋਰ ਕੋਈ ਕੰਟਰੀ ਲੈ ਲਓ, ਗੈਪ ਜੇ ਤੁਹਾਡੇ ਪ੍ਰੋਫਾਈਲ 'ਚ ਹੈਗੇ ਆ, ਜੇ ਤੁਸੀਂ ਕਹਿੰਦੇ ਹੋ ਕਿ ਅਸੀਂ ਕੁਝ ਕੀਤਾ ਹੀ ਨਹੀਂ, ਅਸੀਂ ਜਮਾਂ ਵਿਹਲੇ ਬੈਠੇ ਹਾਂ, ਤੇ ਆਬਵੀਅਸਲੀ ਕੋਈ ਕੰਟਰੀ ਐਕਸੈਪਟ ਨਹੀਂ ਕਰਦੀ ਹੈ। ਜੇ ਤੁਸੀਂ ਕੋਈ ਡਿਪਲੋਮਾ ਕੀਤਾ ਹੈ, ਕੋਈ ਸਰਟੀਫਿਕੇਟ ਕੀਤਾ ਹੈ, ਕੋਈ ਜੌਬ ਕਰ ਰਹੇ ਹੋ, ਤੇ ਪ੍ਰੋਪਰ ਪ੍ਰੂਫ ਉਹਦੇ 'ਚ ਸਾਨੂੰ ਪ੍ਰੋਵਾਈਡ ਕਰੋ ਕਿ ਤੁਹਾਡਾ ਗੈਪ ਚਾਹੇ ਚਾਰ ਸਾਲ ਦਾ ਹੈਗਾ, ਪੰਜ ਸਾਲ ਦਾ ਹੈਗਾ, ਛੇ ਦਾ ਹੈ, ਤੁਹਾਡੇ ਕੋਲ ਜਸਟੀਫਿਕੇਸ਼ਨ ਹੈਗੀ ਹੈ, ਤੁਹਾਡੇ ਕੋਲ ਪ੍ਰੂਫ ਹੈਗੀ ਹੈ, ਤੁਹਾਡੇ ਕੋਲ education documents, experience, salary slips ਵਗੈਰਾ ਸਾਰਾ ਕੁਝ ਹੈਗਾ, ਤੇ ਤੁਸੀਂ ਗੈਪ ਜਸਟੀਫਿਕੇਸ਼ਨ ਦੇ ਨਾਲ ਤੁਸੀਂ australia ਅਪਲਾਈ ਕਰ ਸਕਦੇ ਹੋ।
ਹੂੰ ਹੂੰ।
ਅਸੀਂ ਹਰ ਸ਼ੋਅ ਦੇ ਵਿੱਚ ਕੋਈ ਨਾ ਕੋਈ ਨਵਾਂ ਬੱਚਾ ਇੰਟਰੋਡਿਊਸ ਕਰਾਉਂਦੇ ਹਾਂ ਜਿਨ੍ਹਾਂ ਦੇ ਬੱਚੇ ਆਉਂਦੇ ਆ, ਲੇਕਿਨ ਕੁਝ ਬੱਚੇ ਅੱਗੇ ਆਉਣ ਨੂੰ ਹਜੇ ਤਿਆਰ ਨਹੀਂ ਹੈ। ਉਹਨਾਂ ਨੂੰ ਇਹ ਹੁੰਦਾ ਕਿ ਹਜੇ ਅਸੀਂ ਆਪਣੇ ਰਿਲੇਟਿਵਸ ਨੂੰ ਨਹੀਂ ਦੱਸਿਆ, ਪਿਛਲੇ ਹਫਤੇ ਵੀ ਵੀਜ਼ਾ ਆਇਆ ਬਟ ਅਜੇ ਸਪੋਜ਼ ਨਹੀਂ ਕੀਤਾ, because ਕਿਉਂਕਿ ਬੱਚੇ ਚਾਹੁੰਦੇ ਨਹੀਂ ਹੈ ਕਿ ਅਸੀਂ ਜਦੋਂ ਤੱਕ ਬਾਹਰ ਨਾ ਜਾਈਏ ਕਿਸੇ ਨੂੰ ਦੱਸਣਾ ਹੈ। ਤੇ ਗੈਪ ਦੇ ਨਾਲ ਕੋਈ ਪ੍ਰੋਬਲਮ ਨਹੀਂ ਆਉਂਦੀ। ਦੋ ਹਜ਼ਾਰ ਉੱਨੀ ਪਾਸ ਆਊਟ, ਦੋ ਹਜ਼ਾਰ ਚੌਦਾਂ ਪਾਸ ਆਊਟ, ਅਠਾਰਾਂ ਪਾਸ ਆਊਟ, ਬਾਈ ਪਾਸ ਆਊਟ, ਚੌਵੀ ਪਾਸ ਆਊਟ, ਸਾਰੇ ਬੱਚਿਆਂ ਦੇ ਵੀਜ਼ਾਸ ਲਾਏ ਹੈ, ਸਾਰਿਆਂ ਬੱਚੇ ਦੇ ਗੈਪ ਜਸਟੀਫਿਕੇਸ਼ਨਸ ਹੈਗੀਆਂ, ਸਾਰਿਆਂ ਦੀ ਫੰਡਿੰਗ ਵਗੈਰਾ A to Z ਦੇ ਵਿੱਚ ਅਸੀਂ ਪ੍ਰੋਪਰ ਗਾਈਡ ਕਰਦੇ ਹਾਂ ਬੱਚਿਆਂ ਨੂੰ ਕਿ ਤੁਹਾਡੀ ਜੇ ਡਾਕੂਮੈਂਟੇਸ਼ਨ 'ਚ ਕੋਈ ਕਮੀ ਹੈ, ਤੁਸੀਂ ਪ੍ਰੋਪਰ ਡਾਕੂਮੈਂਟੇਸ਼ਨ ਬਣਵਾਓ, ਆਪਣੀ ਰੈਡੀ ਕਰਵਾਓ। Because ਦੇਖੋ, ਡਾਕੂਮੈਂਟੇਸ਼ਨ ਕੀ ਹੁੰਦਾ ਹੈ, ਜੇ ਤੁਹਾਡੀ ਇਨਕਮ ਹੈਗੀ ਆ, ਤੁਸੀਂ ਐਗਰੀਕਲਚਰ ਕਰਦੇ ਹੋ, ਤੁਸੀਂ ਉਹਦਾ ਪ੍ਰੂਫ ਪ੍ਰੋਵਾਈਡ ਕਰੋ। ਤੁਹਾਡੇ ਕੋਲ ਜੇ ਫਾਰਮ ਨਹੀਂ ਹੈਗਾ, ਤੁਸੀਂ ਇਨਕਮ ਸਰਟੀਫਿਕੇਟ ਤਹਿਸੀਲਦਾਰ ਤੋਂ ਬਣਵਾਓ, ਹੈ ਨਾ? ਉਵੇਂ ਐਜੂਕੇਸ਼ਨ ਦੇ ਵਿੱਚ ਵੀ ਸੇਮ ਹੈਗਾ ਕਿ ਗੈਪ ਜੇ ਹੈਗਾ, ਤੁਸੀਂ ਕੰਮ ਕਰਦੇ ਹੋ, ਤਾਂ ਉਹਦਾ ਜਸਟੀਫਿਕੇਸ਼ਨ ਸਾਨੂੰ ਪ੍ਰੋਵਾਈਡ ਕਰੋ।
ਜੌਬ ਐਕਸਪੀਰੀਅੰਸ ਪ੍ਰੋਵਾਈਡ ਕਰੋ, ਅਪਾਇੰਟਮੈਂਟ ਲੈਟਰ ਪ੍ਰੋਵਾਈਡ ਕਰੋ। ਜੇ ਤੁਸੀਂ ਅਕਾਊਂਟ 'ਚ ਸੈਲਰੀ ਨਹੀਂ ਪ੍ਰੋ- ਦਿੰਦੇ ਲੈਂਦੇ ਤੇ ਤੁਸੀਂ ਅਕਾਊਂਟ ਦੇ ਵਿੱਚ ਸੈਲਰੀ ਨਹੀਂ ਲੈਂਦੇ ਤੇ ਤੁਸੀਂ ਸਾਨੂੰ ਸੈਲਰੀ ਸਲਿੱਪਸ ਪ੍ਰੋਵਾਈਡ ਕਰੋ। ਅਸੀਂ ਉਹਨੂੰ ਜਸਟੀਫਾਈ ਕਰਾਂਗੇ ਕਿ ਹਾਂਜੀ, ਬੱਚਾ ਕੰਮ ਕਰੇ, ਪ੍ਰੂਫ ਦਵਾਂਗੇ ਤਾਂ ਅਸੀਂ ਉਹਨੂੰ ਜਸਟੀਫਾਈ ਕਰਕੇ ਉਹਨੂੰ ਫਾਈਲ ਨੂੰ ਰਿਪਰੈਜ਼ੈਂਟ ਕਰਕੇ ਅੱਗੇ ਸਬਮਿਟ ਕਰਦੇ ਹਾਂ ਤੇ ਵੀਜ਼ਾ ਆਉਂਦੇ ਵੀ ਹੈਗੇ, because proof ਚਾਹੀਦਾ ਹਰ ਚੀਜ਼ ਲਈ ਕਿ ਅਸੀਂ ਇਸ ਗੈਪ ਦੇ ਵਿੱਚ ਆਹ ਕੀਤਾ ਹੈ ਜੀ, ਡਿਪਲੋਮਾ ਕੀਤਾ ਹੈ, ਜੌਬ ਕੀਤੀ ਹੈ, ਉਹਦੇ ਪ੍ਰੂਫ ਦੇ ਨਾਲ ਤੁਸੀਂ ਅਪਲਾਈ ਕਰ ਸਕਦੇ ਹੋ। ਪ੍ਰੂਫ ਜਸਟੀਫਿਕੇਸ਼ਨ ਬਹੁਤ ਜ਼ਰੂਰੀ ਹੈ ਕਿਸੇ ਵੀ ਕੰਟਰੀ 'ਚ ਅਪਲਾਈ ਕਰਨਾ, ਚਾਹੇ australia ਕਰਨਾ ਹੈ, ਅਦਰ ਕੰਟਰੀਜ਼ ਕਰਨਾ ਹੈ, ਤੁਹਾਨੂੰ ਜਸਟੀਫਿਕੇਸ਼ਨ ਦੇਣੀ ਪਏਗੀ। ਗੈਪ ਮੈਟਰ ਨਹੀਂ ਕਰਦਾ, ਮੈਟਰ ਕਰਦਾ ਹੈ ਕਿ ਤੁਸੀਂ ਉਸ ਦੇ ਵਿੱਚ ਉਸ ਟਾਈਮ ਪੀਰੀਅਡ ਦੇ ਵਿੱਚ ਕੀਤਾ ਕੀ ਹੈ, ਠੀਕ ਹੈ? ਤੇ ਗੈਪ ਦੀ ਕੋਈ ਪ੍ਰੋਬਲਮ ਨਹੀਂ ਆਉਂਦੀ ਹੈ ਬੱਚਿਆਂ ਨੂੰ।
ਹੂੰ
ਪ੍ਰੋਬਲਮ ਆਉਂਦੀ ਹੈ ਬੇਸਿਕਲੀ ਕਿ ਕਈ ਬੱਚੇ ਕਹਿ ਦਿੰਦੇ ਸਾਡੇ ਕੋਲ ਪ੍ਰੂਫ ਨਹੀਂ ਹੈ, ਕੰਮ ਕੀਤਾ ਹੈ, ਸਾਡੇ ਕੋਲ ਅਕਾਊਂਟ 'ਚ ਸੈਲਰੀ ਆਉਂਦੀ ਹੈ ਬਟ ਸਾਡੇ ਕੋਲ ਐਕਸਪੀਰੀਅੰਸ ਨਹੀਂ ਹੈ। ਜੇ ਤੁਹਾਡੇ ਅਕਾਊਂਟ 'ਚ ਵੀ ਸੈਲਰੀ ਆਉਂਦੀ, ਤੁਸੀਂ ਸਟੇਟਮੈਂਟ ਪ੍ਰੋਵਾਈਡ ਕਰੋ, ਅਸੀਂ ਜਸਟੀਫਿਕੇਸ਼ਨ ਦੇ ਨਾਲ ਐਕਸਪਲੇਨ ਕਰ ਦਾਂਗੇ ਉਹਦੇ ਵਿੱਚ ਇਸ ਵਿੱਚ ਉਹ ਚੀਜ਼ਾਂ ਤੁਹਾਡੇ ਕੋਲ ਜਸਟੀਫਿਕੇਸ਼ਨ ਹੋਣੀ ਚਾਹੀਦੀ ਕਿ ਕੀਤਾ ਕੀ ਹੈ ਤੁਸੀਂ ਬੇਸਿਕਲੀ।
ਹੂੰ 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 ਹੂੰ
ਤੇ ਤੁਸੀਂ ਗੈਪ ਜਿਹੜਾ ਪੰਜ ਸਾਲ ਦਾ ਹੈ, ਦਸ ਸਾਲ ਦਾ ਹੈ, ਤੁਸੀਂ ਅਪਲਾਈ ਕਰ ਸਕਦੇ ਹੋ।